ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਅੱਜ ਆਪਾਂ 10ਵੀਂ ਅਸ਼ਟਪਦੀ ਦੀ ਵਿਆਖਿਆ ਕਰਦੇ ਹਾਂ ਜੀ। ਇਹ ਲੜੀਵਾਰ ਸੁਖਮਨੀ ਸਾਹਿਬ ਜੀ ਦੀ ਲੜੀਵਾਰ ਵਿਆਖਿਆ ਚੱਲ ਰਹੀ ਹੈ। ਆਪ ਜ਼ਰੂਰ ਵਿਆਖਿਆ ਸੁਣੋ, ਫਿਰ ਪਾਠ ਕਰਨ ਦਾ ਆਨੰਦ ਔਰ ਹੀ ਕੁਝ ਹੋਵੇਗਾ। ਵਾਹਿਗੁਰੂ ਜੀ। ਸ਼ਲੋਕ। ਉਸਤਤ ਕਰੇ ਅਨੇਕ ਜਨ, ਅੰਤ ਨ ਪਾਰਾਵਾਰ। ਬੇਅੰਤ ਪੁਰਸ਼ ਉਸਤਤੀ ਕਰਦੇ ਹਨ, ਉਸ ਦੇ ਪਾਰ ਉਰਾਰ ਕਾ ਕੋਈ ਅੰਤ ਨਹੀਂ ਹੈ। ਨਾਨਕ ਰਚਨਾ ਪ੍ਰਭ ਰਚੀ, ਬਹੁ ਬਿਧ ਅਨਕ ਪ੍ਰਕਾਰ। ਪ੍ਰਭੂ ਨੇ ਜੋ ਰਚਨਾ ਰਚੀ ਹੈ, ਉਹ ਬੇਅੰਤ ਜੁਗਤੀਆਂ ਤੇ ਅਨੇਕਾਂ ਪ੍ਰਕਾਰ ਦੀ ਹੈ। ਅਸ਼ਟਪਦੀ। ਕਈ ਕੋਟ ਹੋਏ ਪੁਜਾਰੀ, ਕਈ ਕੋਟ ਆਚਾਰ ਵਿਵਹਾਰੀ। ਕਈ ਕਰੋੜਾਂ ਪੂਜਾ ਕਰਨ ਵਾਲੇ ਹੋਏ ਹਨ, ਕਈ ਕਰੋੜਾਂ ਸ਼੍ਰੇਸ਼ਟ ਕਰਮਾਂ ਦੇ ਕਰਮ ਵਾਲੇ ਹਨ। ਕਈ ਕੋਟ ਭਏ ਤੀਰਥ ਵਾਸੀ, ਕਈ ਕੋਟ ਬਨ ਭਰਮੇ ਉਦਾਸੀ। ਕਈ ਕਰੋੜਾਂ ਤੀਰਥਾਂ ਦੇ ਵਸਣ ਵਾਲੇ ਹੋਏ ਹਨ, ਕਈ ਕਰੋੜਾਂ ਉਦਾਸ ਹੋ ਕੇ ਜੰਗਲਾਂ ਵਿੱਚ ਭੌਂ ਰਹੇ ਹਨ। ਕਈ ਕੋਟ ਵੇਦ ਕੇ ਸਰੋਤੇ, ਕਈ ਕੋਟ ਤਪੀਸਰ ਹੋਤੇ। ਕਈ ਕਰੋੜਾਂ ਵੇਦਾਂ ਨੂੰ ਸੁਣਨ ਵਾਲੇ ਹਨ, ਕਈ ਕਰੋੜਾਂ ਵੱਡੇ ਤਪੀਏ ਹੁੰਦੇ ਹਨ। ਕਈ ਕੋਟ ਆਤਮ ਧਿਆਨ ਧਾਰੇ, ਕਈ ਕੋਟ ਕਬ ਕਾਬ ਵਿਚਾਰੇ। ਕਈ ਕਰੋੜਾਂ ਆਪਣੇ ਸਰੂਪ ਦਾ ਧਿਆਨ ਧਾਰਦੇ ਹਨ, ਕਈ ਕਰੋੜਾਂ ਕਵੀ ਤੇ ਕਵਿਤਾ ਦੇ ਗ੍ਰੰਥਾਂ ਨੂੰ ਵਿਚਾਰਦੇ ਹਨ। ਕਈ ਕੋਟ ਨਵ ਤਨ ਨਾਮ ਧਿਆਵੇ, ਨਾਨਕ ਕਰਤੇ ਕਾ ਅੰਤ ਨਾ ਪਾਵੇ। ਕਈ ਕਰੋੜਾਂ ਨਿਤ ਨਵਾਂ ਨਾਮ ਧਿਆਉਂਦੇ ਹਨ, ਪਰ ਕਰਤੇ ਦਾ ਅੰਤ ਨਹੀਂ ਪਾ ਸਕਦੇ। ਕਈ ਕੋਟ ਭੈ ਅਭਿਮਾਨੀ, ਕਈ ਕੋਟ ਅੰਧ ਅਗਿਆਨੀ। ਕਈ ਕਰੋੜਾਂ ਹੰਕਾਰੀ ਬਣੇ ਹੋਏ ਹਨ, ਕਈ ਕਰੋੜਾਂ ਅੰਨ੍ਹੇ ਅਗਿਆਨੀ ਬਣੇ ਹੋਏ ਹਨ। ਕਈ ਕੋਟ ਕਿਰਪਨ ਕਠੋਰ, ਕਈ ਕਰੋੜਾਂ ਬੜੇ ਕੰਜੂਸ ਹੁੰਦੇ ਹਨ। ਕਈ ਕੋਟ ਅਭਿਕ ਆਤਮ ਨਿਕੋਰ, ਕਈ ਕੋਟ ਪਰ ਦਰਬ ਕੋ ਹਿਰੈ। ਕਈ ਕਰੋੜਾਂ ਨਾ ਭਿੱਜਣ ਵਾਲੇ ਕੋਈ ਆਤਮਾ ਵਾਲੇ ਹਨ। ਕਈ ਕਰੋੜਾਂ ਪਰਾਏ ਧਨ ਨੂੰ ਚੁਰਾਉਂਦੇ ਹਨ। ਕਈ ਕੋਟ ਪਰ ਦੁੱਖ ਨਾ ਕਰੇ, ਕਈ ਕੋਟ ਮਾਇਆ ਸਰਮ ਮਾਏ। ਕਈ ਕਰੋੜਾਂ ਪਰਾਈ ਨਿੰਦਿਆ ਕਰਦੇ ਹਨ, ਕਈ ਕਰੋੜਾਂ ਮਾਇਆ ਦੇ ਕਸ਼ਟਾਂ ਵਿੱਚ ਪਏ ਹੋਏ ਹਨ। ਕਈ ਕੋਟ ਪਰਦੇਸ ਭਰਮਾਏ, ਜਿਤ ਜਿਤ ਲਾਵੋ ਤਿਤ ਤਿਤ ਲਗਨਾ। ਕਈ ਕਰੋੜਾਂ ਪਰਦੇਸਾਂ ਦੇ ਵਿੱਚ ਭੌਂਦੇ ਹਨ, ਜਿੱਥੇ ਜਿੱਥੇ ਲਾਉਂਦੇ ਉਹ ਉੱਥੇ ਉੱਥੇ ਹੀ ਲੱਗਣਾ ਹੁੰਦਾ ਹੈ। ਨਾਨਕ ਕਰਤੇ ਕੀ ਜਾਣੇ ਰਚਨਾ, ਕਈ ਕੋਟ ਸਿੱਧ ਜਤੀ ਜੋਗੀ। ਕਰਤੇ ਕੀ ਰਚਨਾ ਨੂੰ ਕਰਤਾ ਹੀ ਜਾਣਦਾ ਹੈ।
ਕਈ ਕਰੋੜਾਂ ਸਿੱਧ ਜਤੀ ਤੇ ਜੋਗੀ ਹਨ। ਕਈ ਕੋਟ ਰਾਜੇ ਰਸ ਭੋਗੀ, ਕਈ ਕੋਟ ਪੰਖੀ ਸਰ ਉਪਾਏ। ਕਈ ਕਰੋੜਾਂ ਰਸਾਂ ਨੂੰ ਭੋਗਣ ਵਾਲੇ ਰਾਜੇ ਹਨ। ਕਈ ਕਰੋੜ ਪੰਛੀ ਅਤੇ ਸੱਪ ਪੈਦਾ ਕੀਤੇ ਹਨ। ਕਈ ਕੋਟ ਪਾਥਰ ਬ੍ਰਿਖ ਨਿਪਜਾਏ, ਕਈ ਕੋਟ ਪਵਨ ਪਾਣੀ ਵੇਸੰਤਰ। ਕਈ ਕਰੋੜਾਂ ਪੱਥਰ ਤੇ ਬ੍ਰਿਛ ਪੈਦਾ ਕੀਤੇ ਹਨ। ਕਈ ਕਰੋੜਾਂ ਪੌਣ ਪਾਣੀ ਤੇ ਅਗਨੀਆਂ ਹਨ। ਕਈ ਕੋਟ ਦੇਸ ਭੂਮੰਡਲ, ਕਈ ਕੋਟ ਸਸੀਅਰ ਸੂਰ ਨਖੰਤਰ। ਕਈ ਕਰੋੜਾਂ ਪ੍ਰਿਥਵੀ ਮੰਡਲਾਂ ਦੇ ਦੇਸ਼ ਹਨ। ਕਈ ਕਰੋੜਾਂ ਚੰਦ ਸੂਰਜ ਤੇ ਤਾਰੇ ਹਨ। ਕਈ ਕੋਟ ਦੇਵ ਦਾਨਵ ਇੰਦਰ ਸਿਰ ਛਤਰ, ਸਗਲ ਸਮਗਰੀ ਆਪਣੇ ਸੂਤ ਧਾਰੇ। ਕਈ ਕਰੋੜਾਂ ਦੇਵਤੇ ਦੈਂਤ ਤੇ ਸਿਰ ਉੱਤੇ ਛਤਰਧਾਰੀ ਇੰਦਰ ਹਨ। ਸਗਲ ਸਮਗਰੀ ਆਪਣੇ ਸੂਤ ਧਾਰੇ, ਸਾਰੀ ਸ੍ਰਿਸ਼ਟੀ ਨੂੰ ਆਪਣੇ ਪ੍ਰਬੰਧ ਵਿੱਚ ਰੱਖਦਾ ਹੈ। ਨਾਨਕ ਜਿਸ ਜਿਸ ਭਾਵੇ, ਜਿਸ ਜਿਸ ਨੂੰ ਚਾਹੁੰਦਾ ਹੈ, ਤਿਸ ਤਿਸ ਨਿਸਤਾਰੇ, ਉਸ ਉਸ ਨੂੰ ਪਾਰ ਉਤਾਰਦਾ ਹੈ। ਕਈ ਕੋਟ ਰਾਜਸ ਤਾਮਸ ਸਾਤਕ, ਕਈ ਕੋਟ ਵੇਦ ਪੁਰਾਨ ਸਿਮਰਤ ਅਰ ਸਾਸਤ। ਕਈ ਕਰੋੜਾਂ ਰਜੋ ਤਮੋ ਤੇ ਸਤੋ ਗੁਣੀ ਜੀਵ ਹਨ। ਕਈ ਕਰੋੜਾਂ ਵੇਦ ਪੁਰਾਣ ਸਿਮਰਤੀਆਂ ਦੇ ਸ਼ਾਸਤਰ ਹਨ। ਕਈ ਕੋਟ ਕੀਏ ਰਤਨ ਸਮੁੰਦ, ਕਈ ਕੋਟ ਨਾਨਾ ਪ੍ਰਕਾਰ ਜੰਤ। ਕਈ ਕਰੋੜਾਂ ਰਤਨਾਂ ਦੇ ਸਮੁੰਦਰ ਕੀਤੇ ਹਨ। ਕਈ ਕਰੋੜਾਂ ਅਨੇਕ ਤਰ੍ਹਾਂ ਦੇ ਜੀਵ ਹਨ। ਕਈ ਕੋਟ ਕੀਏ ਚਿਰ ਜੀਵੇ, ਕਈ ਕੋਟ ਗਿਰੀ ਮੇਰ ਸਵਨ ਥੀਵੇ। ਕਈ ਕਰੋੜਾਂ ਬਹੁਤਾ ਚਿਰ ਜਿਊਣ ਵਾਲੇ ਕੀਤੇ ਹਨ। ਕਈ ਕਰੋੜਾਂ ਸੋਨੇ ਦੇ ਸਮੇਰ ਪਰਬਤ ਹਨ। ਕਈ ਕੋਟ ਜਖ ਕਿੰਨਰ ਪਿਚਾਸ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ। ਕਈ ਕਰੋੜਾਂ ਜੱਛ ਕਿੰਨਰ ਤੇ ਪਿਚਾਸ ਹਨ। ਕਈ ਕਰੋੜਾਂ ਭੂਤ ਪ੍ਰੇਤ ਸੂਰ ਤੇ ਸ਼ੇਰ ਹਨ। ਸਭ ਤੇ ਨੇਰੇ ਸਭ ਹੂ ਤੇ ਦੂਰ, ਨਾਨਕ ਆਪ ਅਲਪਤ ਰਹਿਆ ਭਰਪੂਰ। ਪ੍ਰਭੂ ਚਰਨਾਂ ਤੋਂ ਨੇੜੇ ਤੇ ਸਭਨਾਂ ਤੋਂ ਦੂਰ ਹੈ। ਆਪ ਅਸੰਗ ਹੋ ਕੇ ਸਭ ਪੂਰਨ ਹੋ ਰਿਹਾ ਹੈ। ਕਈ ਕੋਟ ਪਤਾਲ ਕੇ ਵਾਸੀ, ਕਈ ਕੋਟ ਨਰਕ ਸੁਰਗ ਨਿਵਾਸੀ। ਕਈ ਕਰੋੜਾਂ ਪਤਾਲ ਦੇ ਵਸਣ ਵਾਲੇ ਹਨ। ਕਈ ਕਰੋੜਾਂ ਨਰਕਾਂ ਸਵਰਗਾਂ ਤੇ ਰਹਿਣ ਵਾਲੇ ਹਨ। ਕਈ ਕੋਟ ਜਨਮੇ ਜੀਵੇ ਮਰੇ, ਕਈ ਕੋਟ ਬਹੁ ਜੋਨੀ ਫਿਰੇ। ਕਈ ਕਰੋੜਾਂ ਜੰਮਦੇ, ਜਿਉਂਦੇ ਅਤੇ ਮਰਦੇ ਹਨ। ਕਈ ਕਰੋੜਾਂ ਬਹੁਤ ਜੂਨਾਂ ਵਿੱਚ ਫਿਰਦੇ ਹਨ। ਕਈ ਕੋਟ ਊਠਤ ਹੀ ਖਾਏ, ਕਈ ਕੋਟ ਘਾਲੇ ਥਕ ਪਾਏ। ਕਈ ਕਰੋੜ ਬੈਠੇ ਖਾਂਦੇ ਹਨ। ਕਈ ਕਰੋੜ ਮਿਹਨਤ ਕਰਦੇ ਹੀ ਥੱਕ ਜਾਂਦੇ ਹਨ। ਕਈ ਕੋਟ ਕੀਏ ਧਨਵੰਤ, ਕਈ ਕੋਟ ਮਾਇਆ ਮੇ ਚਿੰਤ। ਕਈ ਕਰੋੜ ਧਨਵਾਨ ਬਣਾਏ ਹਨ। ਕਈ ਕਰੋੜ ਮਾਇਆ ਵਿੱਚ ਚਿੰਤਾਵਾਨ ਰਹਿੰਦੇ ਹਨ। ਜਹ ਜਹ ਪਾਣਾ ਤਹ ਤਹ ਰਾਖੇ, ਨਾਨਕ ਸਭ ਕਿਛ ਪ੍ਰਭ ਕੇ ਹਾਥੇ। ਜਿੱਥੇ ਜਿੱਥੇ ਉਸ ਨੂੰ ਪਾਉਂਦਾ ਹੈ, ਉੱਥੇ ਉੱਥੇ ਹੀ ਰੱਖਦਾ ਹੈ। ਸਭ ਕੁਝ ਪ੍ਰਭੂ ਦੇ ਹੱਥ ਵਿੱਚ ਹੈ। ਕਈ ਕੋਟ ਭਏ ਬੈਰਾਗੀ, ਕਈ ਕਰੋੜ ਬੈਰਾਗਵਾਨ ਹੋਏ ਹਨ। ਰਾਮ ਨਾਮ ਸੰਗ ਤਿਨ ਲਿਵ ਲਾਗੀ। ਰਾਮ ਦੇ ਨਾਮ ਨਾਲ ਉਸ ਦੀ ਪ੍ਰੀਤੀ ਲੱਗੀ ਹੋਈ ਹੈ। ਕਈ ਕੋਟ ਪ੍ਰਭ ਕੋ ਖੋਜੰਤੇ, ਆਤਮ ਮੈਂ ਪਾ ਬ੍ਰਹਮ ਲਹੰਤੇ। ਕਈ ਕਰੋੜ ਪ੍ਰਭੂ ਨੂੰ ਢੂੰਡਦੇ ਹਨ, ਆਤਮਾ ਅੰਦਰ ਹੀ ਪਰਮਾਤਮਾ ਨੂੰ ਪਾ ਲੈਂਦੇ ਹਨ। ਕਈ ਕੋਟ ਦਰਸ਼ਨ ਪ੍ਰਭ ਪਿਆਸ, ਤਿਨ ਕੋ ਮਿਲਿਓ ਪ੍ਰਭ ਅਬਿਨਾਸ। ਕਈ ਕਰੋੜਾਂ ਨੂੰ ਪ੍ਰਭੂ ਦੇ ਦਰਸ਼ਨਾਂ ਦੀ ਚਾਹ ਹੈ, ਉਹਨਾਂ ਨੂੰ ਅਬਿਨਾਸੀ ਪ੍ਰਭੂ ਮਿਲਿਆ ਹੈ। ਕਈ ਕੋਟ ਮਾਂਗੇ ਸਤ ਸੰਗ, ਪਾ ਬ੍ਰਹਮ ਤਿਨ ਲਾਗਾ ਰੰਗ। ਕਈ ਕਰੋੜਾਂ ਸਤਸੰਗ ਕਰਨਾ ਮੰਗਦੇ ਹਨ, ਉਹਨਾਂ ਨੂੰ ਪਰਮਾਤਮਾ ਦਾ ਪ੍ਰੇਮ ਲੱਗਾ ਹੈ। ਜਿਨ ਕੋ ਹੋਏ ਆਪ ਸੋ ਪ੍ਰਸੰਨ, ਨਾਨਕ ਤੇ ਜਨ ਸਦਾ ਧੰਨ ਧੰਨ। ਜਿਨ੍ਹਾਂ ਉੱਤੇ ਉਹ ਆਪ ਪ੍ਰਸੰਨ ਹੁੰਦਾ ਹੈ, ਉਹ ਪੁਰਸ਼ ਸਦਾ ਹੀ ਧੰਨ ਧੰਨ ਹੈ। ਕਈ ਕੋਟ ਖਾਣੀ ਅਰ ਖੰਡ, ਕਈ ਕਰੋੜ ਖਾਣੀਆਂ ਤੇ ਪ੍ਰਿਥਵੀ ਦੇ ਭਾਗ ਹਨ। ਕਈ ਕੋਟ ਆਕਾਸ਼ ਬ੍ਰਹਮੰਡ, ਕਈ ਕੋਟ ਹੋਏ ਅਵਤਾਰ। ਕਈ ਕਰੋੜ ਆਕਾਸ਼ ਤੇ ਬ੍ਰਹਮੰਡ ਹਨ, ਕਈ ਕਰੋੜ ਅਵਤਾਰ ਹੋਏ ਹਨ। ਕਈ ਜੁਗਤ ਕੀਨੋ ਵਿਸਥਾਰ, ਕਈ ਬਾਰ ਪਸਰਿਓ ਪਸਾਰ। ਕਈ ਜੁਗਤੀਆਂ ਨਾਲ ਇਹ ਪਸਰਿਆ ਹੈ, ਕਈ ਵਾਰ ਉਹ ਪਸਾਰਾ ਪਸਰਿਆ ਹੈ। ਸਦਾ ਸਦਾ ਇੱਕ ਏਕੰਕਾਰ, ਕਈ ਕੋਟ ਕੀਨੇ ਬਹੁ ਭਾਤ। ਪਰਮਾਤਮਾ ਸਦੀਵ ਕਾਲ ਸਦਾ ਹੀ ਇੱਕ ਹੀ ਹੈ। ਕਈ ਕਰੋੜ ਬਹੁਤ ਤਰ੍ਹਾਂ ਦੇ ਜੀਵ ਬਣਾਏ ਹਨ। ਪ੍ਰਭੂ ਤੇ ਹੋਏ ਪ੍ਰਭ ਸੋ, ਪ੍ਰਭੂ ਤੇ ਹੋਏ ਪ੍ਰਭ ਮਾਹਿ ਸਮਾਤ, ਤਾ ਕਾ ਅੰਤ ਨ ਜਾਣੇ ਕੋਇ। ਪ੍ਰਭੂ ਤੋਂ ਹੋ ਕੇ ਪ੍ਰਭੂ ਵਿੱਚ ਹੀ ਲੀਨ ਹੋ ਜਾਂਦੇ ਹਨ, ਉਸ ਦਾ ਅੰਤ ਕੋਈ ਨਹੀਂ ਜਾਣਦਾ। ਆਪੇ ਆਪ ਨਾਨਕ ਪ੍ਰਭ ਸੋਏ, ਕਈ ਕੋਟ ਪਾਰ ਬ੍ਰਹਮ ਕੇ ਦਾਸ। ਉਹ ਪ੍ਰਭੂ ਆਪੇ ਹੀ ਆਪ ਹੈ, ਕਈ ਕਰੋੜ ਪ੍ਰਮਾਤਮਾ ਦੇ ਦਾਸ ਹਨ। ਤਿਨ ਹੋਵਤ ਆਤਮ ਪ੍ਰਗਾਸ, ਕਈ ਕੋਟ ਤਤ ਕੇ ਬੇਤੇ। ਉਹਨਾਂ ਨੂੰ ਆਪੇ ਦਾ ਗਿਆਨ ਹੁੰਦਾ ਹੈ, ਕਈ ਕਰੋੜ ਤੱਤ ਦੇ ਚਾਨਣ ਵਿੱਚ ਜਾਣਨ ਵਾਲੇ ਹਨ। ਸਦਾ ਨਿਹਾਰੇ ਏਕੋ ਨੇਤਰ, ਕਈ ਕੋਟ ਨਾਮ ਰਸ ਪੀਵੇ। ਜੋ ਸਦਾ ਇੱਕ ਨੂੰ ਹੀ ਅੱਖਾਂ ਨਾਲ ਵੇਖਦੇ ਹਨ, ਕਈ ਕਰੋੜ ਨਾਮ ਰਸ ਪੀਂਦੇ ਹਨ। ਅਮਰ ਭਏ ਸਦ ਸਦ ਹੀ ਜੀਵੈ, ਜੋ ਮੌਤ ਰਹਿਤ ਹੈ, ਹੋ ਸਦਾ ਸਦਾ ਹੀ ਜਿਉਂਦੇ ਹਨ। ਕਈ ਕੋਟ ਨਾਮ ਗੁਣ ਗਾਵੇ, ਆਤਮ ਰਸ ਸੁਖ ਸਹਿਜ ਸਮਾਵੇ। ਕਈ ਕਰੋੜ ਨਾਮ ਦੇ ਗੁਣਾਂ ਨੂੰ ਗਾਉਂਦਾ ਹੈ, ਉਹ ਆਤਮ ਰਸ ਦੇ ਸੁੱਖ ਵਿੱਚ ਸਹਿਜੇ ਹੀ ਸਮਾ ਜਾਂਦਾ ਹੈ। ਆਪਣੇ ਜਨ ਕੋ ਸਾਸ ਸਾਸ ਸਮਾਰੇ, ਆਪਣੇ ਦਾਸਾਂ ਨੂੰ ਸਾਸ ਸਵਾਸ ਸੰਭਾਲਦਾ ਹੈ। ਨਾਨਕ ਹੋਏ ਪਰਮੇਸ਼ਰ ਕੇ ਪਿਆਰੇ, ਉਹ ਪਰਮੇਸ਼ਰ ਦੇ ਪਿਆਰੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।